ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਕਰਦੇ ਹਾਂ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ, ਜੋ ਕਿ ਆ ਫੇਰ ਤੋਂ ਅਗੇਨ ਜਿਨ੍ਹਾਂ ਨੇ ਕਿ YouTube ਤੇ ਅੱਜ ਕੱਲ੍ਹ ਧੂਮਾਂ ਮਚਾਈਆਂ ਹੋਈਆਂ ਆ, Sneha Katyal, Kimmi ਤੇ ਪਵਨ, ਤੇ ਇਹਨਾਂ ਦੇ ਨਾਲ ਹੀ ਧੂਮਾਂ ਪਾਈਆਂ ਆ ਜਿਨ੍ਹਾਂ ਨੇ ਇਹਨਾਂ ਦੀਆਂ ਵੀਡੀਓ ਵਾਇਰਲ ਜਾਂ ਕੁਛ ਵੀ ਹੋਇਆ ਆ ਫਰੈਸ਼ੀ ਕੈਨੇਡੀਅਨ। ਬਟ ਹੁਣ ਕੱਲ੍ਹ ਹੀ ਸੁਣਨ ਦੇ ਵਿੱਚ ਮਾਮਲਾ ਆਇਆ ਕਿ ਫਰੈਸ਼ੀ ਕੈਨੇਡੀਅਨ ਨੇ ਆਪਣੇ ਸਨੈਪਚੈਟ ਤੇ ਕੁਝ ਸਟੋਰੀਜ਼ ਹਾਈਲਾਈਟ ਕੀਤੀਆਂ ਆ, ਜਿਨ੍ਹਾਂ ਵਿੱਚ ਉਹਨੇ ਦੱਸਿਆ ਆ ਕਿ ਜੇ ਪਵਨ ਕਿਸੇ ਵੀ podcast ਵਿੱਚ ਜਾਂਦਾ ਆ, ਤਾਂ ਜੇ ਉਹ ਕਿਸੇ ਵੀ podcast ਵਿੱਚ ਜਾ ਕੇ ਗੱਲ ਕਰਦਾ ਆ ਜਾਂ ਗਲਤ ਬੋਲਦਾ ਆ ਜਾਂ ਕੁਛ ਵੀ ਕਹਿੰਦਾ ਆ, ਤਾਂ ਉਹਨੇ ਪਵਨ ਕਿੰਮੀ ਨੂੰ ਇਹ ਧਮਕੀ ਦਿੱਤੀ ਆ ਕਿ ਉਹਦੇ ਕੋਲ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਪਈਆਂ, ਆਡੀਓਜ਼ ਪਈਆਂ, ਉਹ ਸਾਰੀਆਂ ਹੀ ਵਾਇਰਲ ਕਰੂਗਾ। ਇੱਕ ਗੱਲ ਇੱਥੇ ਦੇਖਣ ਵਾਲੀ ਆ, ਚਲੋ ਮੰਨਦੇ ਆ ਕਿ ਪਵਨ ਕਿੰਮੀ ਗਲਤ ਆ, ਉਹਨਾਂ ਨੇ ਗਲਤ ਕੀਤਾ, ਫਰੈਸ਼ੀ ਨੇ ਸਾਰਾ ਕੁਛ ਸਾਹਮਣੇ ਲਿਆਤਾ, ਉਹ ਵੀ ਚਲੋ ਇੱਕ ਹੱਦ ਤੱਕ ਠੀਕ ਆ, ਪਰ ਇੱਥੇ ਇੱਕ ਗੱਲ ਤਾਂ ਸੋਚਣ ਵਾਲੀ ਆ ਕਿ ਜੇ ਉਹ podcast 'ਚ ਜਾ ਹੀ ਰਿਹਾ ਆ ਤੇ ਫਰੈਸ਼ੀ ਕੈਨੇਡੀਅਨ ਸੱਚਾ ਆ, ਤੇ ਫਰੈਸ਼ੀ ਕੈਨੇਡੀਅਨ ਨੂੰ ਇੰਨਾ ਡਰ ਕਿਉਂ ਲੱਗ ਰਿਹਾ ਆ ਕਿ ਉਹ podcast 'ਚ ਨਾ ਜਾਵੇ? ਉਹ ਵਾਰ-ਵਾਰ ਵਾਰਨ ਕਿਉਂ ਕਰ ਰਿਹਾ ਆ ਉਹਨਾਂ ਨੂੰ ਕਿ ਤੁਸੀਂ ਕੋਈ podcast ਨਾ ਕਰੋ, ਜੇ ਤੁਸੀਂ podcast ਕੀਤਾ ਮੈਂ ਇੱਦਾਂ ਕਰ ਦੂੰਗਾ, ਮੈਂ ਉੱਦਾਂ ਕਰ ਦੂੰਗਾ, ਮੈਂ ਵੀਡੀਓਜ਼ ਵਾਇਰਲ ਕਰ ਦੂੰਗਾ, ਐਸੈਕਟਰਾ ਐਸੈਕਟਰਾ। ਤੁਸੀਂ ਸੱਚ ਸਾਹਮਣੇ ਲਿਆਉਣਾ ਸੀ, ਸੱਚ ਸਾਹਮਣੇ ਆ ਗਿਆ, that's it, ਗੱਲ ਖਤਮ ਕਰੋ। ਹੁਣ ਧਮਕੀਆਂ ਦੇਣ ਦਾ ਤਾਂ ਕੋਈ ਮਤਲਬ ਹੀ ਨਹੀਂ ਨਾ ਬਣਦਾ। ਬਾਕੀ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਹੋਊਗਾ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅੱਗੇ ਹੋਰ ਹੋਰ ਨਵੇਂ ਨਵੇਂ ਕੰਟੈਂਟ ਦੇਖਣ ਦੇ ਲਈ। ਆਸ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਕੱਲ੍ਹ ਫਿਰ ਨਵੇਂ ਇੱਕ ਬਲੌਗ ਦੇ ਨਾਲ। Thanks for watching.